ਜਾਣੇ ਜਾਣੇ ਮੈਂ ਜਾ ਮੈਂ ਜਾ ਮਰ ਕੇ ਤੂੰ ਇਹ ਜਾ, ਮਰ ਕੇ ਤੂੰ ਇਹ ਜਾ। ਮੈਂ ਤਾਂ ਕਹਿੰਦੀ ਆ ਇਹ ਜਾ ਪਾਸਾ ਪਲਟ ਪਰਮਾਤਮਾ, ਇਹ ਬੰਦੇ ਨੂੰ ਪਤਾ ਪਤਾ ਲੱਗ ਜਾ ਚੌਰਿਆ।
ਤੂੰ ਕਿਵੇਂ ਬੋਲਦੀ ਮੈਨੂੰ?
ਆ ਜਾ, ਆ ਜਾ।
ਇਹ ਜਨਾਨੀਆਂ ਦੀ ਬੁਰਾ ਹਾਲ ਹੀ ਆ ਬਸ। ਦੇਖੋ ਸਾਰੇ ਕੱਪੜਿਆਂ 'ਚ ਮੈਲ ਪਈ ਪਈ ਆ। ਓ ਵੀਰੋ, ਨੀ ਵੀਰੋ,
ਹਾਂਜੀ ਹਾਂਜੀ,
ਆ ਤੈਨੂੰ ਕਿੰਨੀ ਵਾਰ ਆਖਿਆ ਸੀ ਕਿ ਕੱਪੜੇ ਦੇਖ ਕੀ ਹਾਲ ਕਰਿਆ।
ਮੈਨੂੰ ਵੀ ਪਤਾ ਵੀ ਤੁਹਾਡੇ ਕੱਪੜਿਆਂ ਦਾ ਬੁਰਾ ਹਾਲ ਹੋਇਆ ਪਿਆ। ਆਹ ਦੇਖੋ, ਪਹਿਲਾਂ ਤਾਂ ਕਣਕ ਧੋ ਕੇ ਹਟੀ ਆਂ ਵੀ ਪੀਣਾ ਕਰਨਾਗਾ, ਆਟੇ ਵਾਲਾ ਪੀਪਾ ਸਾਰਾ ਖਾਲਾ ਹੋਈ ਜਾਂਦਾਗਾ। ਤੇ ਨਾਲੇ ਇੱਕ ਗੱਲ ਹੋਰ ਹੈਗੀ,
ਉਹ ਆਟੇ ਵਾਲਾ ਪੀਪਾ ਖਾਲਾ ਨਹੀਂ ਹੁੰਦਾ, ਖਾਲੀ ਹੁੰਦਾ।
ਉਹ ਤਾਂ ਮੈਨੂੰ ਵੀ ਪਤਾਗਾ, ਉਹ ਤਾਂ ਮੈਨੂੰ ਵੀ ਪਤਾਗਾ।
ਹਾਂ, ਮੈਂ ਤੈਨੂੰ ਕਿੰਨੀ ਵਾਰ ਆਖਿਆ, ਤੇਰੀ ਜ਼ਬਾਨ ਬਹੁਤ ਚੱਲਦੀ ਆ।
ਮੇਰੀ ਗੱਲ ਸੁਣ ਲੈ, ਮੇਰੀ ਜ਼ਬਾਨ ਤਾਂ ਚੱਲਦੀ ਹੈਗੀ ਜਦੋਂ ਬੇਟਾਈਮ ਆ ਕੇ ਬੋਲਦਾ ਆ। ਤੈਨੂੰ ਮੈਂ ਕਿੰਨੀ ਵਾਰ ਆਖਿਆ ਵੀ ਜਿਹੜੇ ਕੱਪੜੇ ਪਾਉਣੇ ਹੁੰਦੇ ਮੈਨੂੰ ਹੱਥ ਨੇ ਕੱਢ ਕੇ ਦੇ ਦਿਆ ਕਰ।
ਨਹੀਂ, ਮੇਰੀ ਗੱਲ ਸੁਣ, ਬੋਲਣ ਦਾ ਕੋਈ ਟਾਈਮ ਹੁੰਦਾ ਹੈ? ਟਾਈਮ ਹੁੰਦਾ ਕੋਈ ਬੋਲਣ ਦਾ?
ਉਹ ਟਾਈਮ ਤਾਂ ਨਹੀਂ ਹੁੰਦਾ, ਫਿਰ ਮੈਂ ਪ੍ਰੈਸ ਕਰਕੇ ਰੱਖ ਦਿਆਂ। ਆ ਜਦੋਂ ਨੂੰ ਹੁਣ ਮੈਂ ਤੁਹਾਡੇ ਕੱਪੜੇ ਚੱਕੇ ਪ੍ਰੈਸ ਕਰਨ ਵਾਸਤੇ, ਉਦੋਂ ਨੂੰ ਲਾਈਟ ਵਗ ਗਈ।
ਤੇਰੇ ਕੋਲ ਨਿੱਤ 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 ਨਵੇਂ ਬਹਾਨੇ ਹੁੰਦੇ ਆ, ਰੋਜ਼ ਦੇ ਬਹਾਨੇ ਆ ਤੇਰੇ ਕੋਲ।
ਮੇਰੇ ਕੋਲ ਕਾਹਨੂੰ ਬਹਾਨੇ ਆਗੇ? ਫਿਰ ਜੇ ਮੈਂ ਤੇਰੇ ਲੀੜੇ ਪ੍ਰੈਸ ਕਰਨ ਲੱਗ ਜਾਂਦੀ, ਉਦੋਂ ਨੂੰ ਤੇਰੀ ਰੋਟੀ ਲੇਟ ਹੋ ਜਾਣੀ ਸੀ, ਫਿਰ ਕਹਿਣਾ ਸੀ ਮੈਨੂੰ ਅਫਸਰ ਬੋਲਦੇ ਨੇ।
ਦੇਖ ਅਫਸਰ ਤਾਂ ਦੇਖ ਮੈਨੂੰ ਪਤਾ, ਉੱਥੇ ਰੋਜ਼ ਮੇਰੇ ਨੂੰ ਚਿਹੜਾ ਕਰਦੇ ਨੇ ਵੀ ਆਹ ਦੇਖ ਤੇਰੇ ਕੱਪੜੇ ਕਿੰਨੇ ਮੈਲੇ ਆ, ਤੇਰੀ ਜਨਾਨੀ ਇੰਨੀ ਸੋਹਣੀ ਆ ਤੇ ਤੇਰੇ ਕੱਪੜੇ ਦੇਖ ਕਿੱਦਾਂ ਆ।
ਮੈਂ ਤਾਂ ਉਹਨਾਂ ਨੂੰ ਕਦੇ ਮਿਲ ਗਈ ਨਹੀਂ ਨਾ, ਮੈਂ ਤਾਂ ਉਹਨਾਂ ਨੂੰ ਕਦੇ ਮਿਲ ਗਈ ਨਹੀਂ, ਉਹਨਾਂ ਨੂੰ ਕੀ ਪਤਾ ਲੱਗਾ ਵੀ ਤੇਰੀ ਜਨਾਨੀ ਸੋਹਣੀ ਹੈ।
ਬਿਲਕੁਲ ਪ੍ਰੈਸ ਨਹੀਂ ਕਰਦੇ। ਉਹ ਮੇਰੇ ਮੋਬਾਈਲ ਤੇ ਤੇਰੀ ਫੋਟੋ ਦੇਖਿਆ ਨਾ, ਆਪਣੀ ਦੋਵਾਂ ਦੀ ਡੀਪੀ ਲੱਗੀ ਹੋਈ ਆ।
ਲੈ ਦੱਸ, ਤੂੰ ਵੀ ਨਾ ਗੱਲ ਕਰਨ ਲੱਗਿਆ ਪਤਾ ਨਹੀਂ ਕਿੱਧਰੋਂ ਗੱਪ ਮਾਰ ਦੇਣਾ ਆ। ਡੀ ਮੈਂ ਕਿੱਥੇ ਡੀਪੀ ਲੱਗੇ ਦਿਖਾ ਮੈਨੂੰ।
ਮੈਂ ਤੇਰੇ ਆ ਪਲਾਸ ਨਾਲ ਨਾ ਤੇਰਾ ਨੱਕ ਔੜਾ ਵੱਢ ਦੇਣਾ ਮੈਂ। ਜ਼ਿਆਦਾ ਬੋਲਦੀ ਆ ਤੂੰ, ਅੱਜ ਕੱਲ੍ਹ ਤੇਰੇ ਜ਼ਬਾਨ ਬਹੁਤ ਲੱਗੀ ਹੋਈ ਆ।
ਹਾਂ, ਮੈਂ ਤਾਂ ਆਪੇ ਹੀ ਜ਼ਿਆਦਾ ਬੋਲਦੀ ਆ। ਗੱਲਾਂ ਦੇਖ ਲੈ ਤੁਸੀਂ ਕਿਵੇਂ ਕਰਦੇ ਹੋ। ਆ ਤੂੰ ਤਾਂ ਮੇਰਾ ਨਗੌੜਾ ਹੀ ਖਿੱਚੇਗਾ ਹਜੇ ਪਲਾਸ ਨਾਲ। ਤੀਵੀਂ ਤਾਂ ਜਵਾਨ ਨਾ ਮਾਰ ਦਿੰਦੀ ਆ ਬੰਦੇ ਨੂੰ ਜੇ ਮਾਰਨ ਤੇ ਆਵੇ।
ਮੈਂ ਨਾ ਅੱਧੇ ਪਿੰਡ ਦੀਆਂ ਕੁੰਡੀਆਂ ਫੜ ਕੇ ਸਾਰਾ ਪਿੰਡ ਚੁੱਪ ਕਰਾਤਾ, ਬਸ ਮੈਥੋਂ ਤੂੰ ਨਹੀਂ ਚੁੱਪ ਹੋਈ ਗੱਲੀ।
ਹਾਂ, ਮੈਂ ਚੁੱਪ ਹੋਣੀ ਵੀ ਨਹੀਂ ਹੈਗੀ ਜੀ।
ਨਹੀਂ, ਉਹ ਲੱਗਦਾ ਮੈਨੂੰ ਹੋਣੀ ਨਹੀਂ ਤੂੰ ਚੁੱਪ, ਤੂੰ ਏਦਾਂ ਨਹੀਂ ਚੁੱਪ ਹੋਣੀ, ਤੇਰੇ ਡੰਡੇ ਪੈਣੇ ਆ।
ਚੱਲ ਚੱਲ ਮੇਰੀ ਗੱਲ ਸੁਣੋ, ਐਵੇਂ ਬਹੁਤੀਆਂ ਗੱਲਾਂ ਨਾ ਕਰਿਆ ਕਰੋ। ਹੁਣ ਤੁਸੀਂ ਲੇਟ ਹੋਈ ਜਾਂਦੇ ਹੋ, ਵਗ ਜਾਓ ਠੰਡੇ ਠੰਡੇ।
ਨਹੀਂ, ਮੇਰੀ ਗੱਲ ਸੁਣ ਲੈ, ਕੱਲ੍ਹ ਤੋਂ ਜੇ ਕੱਪੜੇ ਨਾ ਪ੍ਰੈਸ ਹੋਏ ਨਾ, ਤੇਰੇ ਐਸੀ ਫੈਂਟੀ ਚਾੜੂੰਗਾ, ਐਸੀ ਫੈਂਟੀ ਚਾੜੂੰਗਾ ਕਿ ਸਾਰੀ ਉਮਰ ਯਾਦ ਰੱਖੇਂਗੀ।
ਹੋਰ ਹਾਂ ਚੱਲ ਕੋਈ ਗੱਲ ਨਹੀਂ, ਉਹ ਸਮਾਂ ਦੱਸੂਗਾ,
ਨਾ ਸਮਾਂ ਕੀ ਦੱਸੂਗਾ?
ਸਮਾਂ ਦੱਸੂਗਾ ਵੀ ਕੌਣ ਕਿੱਥੋਂ ਖਾਂਦਾ ਹੈ।
ਅੱਛਾ, ਤੂੰ ਮੇਰੀ ਬਰਾਬਰੀ ਕਰੇਂਗੀ ਹੈ?
ਹਾਂ, ਬਰਾਬਰੀ ਵਾਲੀ ਕਿਹੜੀ ਗੱਲ ਆ ਜੀ? ਫੇਰ ਉਹੀ ਗੱਲ, ਤੁਸੀਂ ਮੇਰੀ ਗੱਲ ਸੁਣ ਲਓ, ਇਹ ਆਪਦੇ ਪੇਕਿਆਂ ਨੂੰ ਇੱਕ ਵਾਰ ਫੋਨ ਕਰਤਾ ਨਾ, ਟਰਾਲੀਆਂ ਭਰ ਕੇ ਆ ਜਾਣਗੇ ਅਗਲੇ, ਮੜ ਚ ਸਮਾਨ ਲੱਦ ਕੇ ਲੈ ਜਾਣਗੇ।
ਤੇਰੇ ਕੰਨ ਤੇ ਮਾਰਨਾ ਮੈਂ। ਮੈਂ ਕੌਣ ਆ ਪਤਾ? ਜੱਗਾ ਲਾਈਨਮੈਨ ਆ ਮੈਂ।
ਜੱਗਾ ਲਾਈਨਮੈਨ ਤਾਂ ਹੈਗਾਗਾ, ਇੱਕ ਜੱਗਾ ਡਾਕੂ ਸੀਗਾ, ਉਹਦੇ ਚ ਤੇ ਤੇਰੇ ਚ ਬੜਾ ਫਰਕ ਹੈ।
ਨਹੀਂ, ਜੱਗਾ ਡਾਕੂ ਸੀ ਨਾ, ਉਹ ਮੇਰੇ ਜਿੰਨਾ ਕਰੰਟ ਨਹੀਂ ਸੀ ਕੱਢਦਾ, ਮੈਂ ਜ਼ਿਆਦਾ ਕਰੰਟ ਕੱਢਦਾ। ਅੱਧੇ ਪਿੰਡ ਦੇ ਟਰਾਂਸਫਾਰਮਰ ਰੱਖੇ ਨੇ ਮੈਂ।
ਵਗ ਜਾ ਵਗ ਜਾ ਵਗ ਜਾ, ਮੂੰਹ ਪੂਰਾ ਖੋਲ ਕੇ ਤਾਂ ਬੋਲਿਆ ਨੀ ਜਾਂਦਾ ਤੁਹਾਡੇ ਤੋਂ।
ਦੇਖ ਮੇਰੀ ਗੱਲ ਸੁਣ, ਐਦਾਂ ਨਹੀਂ ਬੋਲਦੇ ਹੁੰਦੇ ਮੇਰੇ ਮੂਹਰੇ, ਠੀਕ ਆ? ਜ਼ਬਾਨ ਨਾ ਲੜਾ, ਇਦਾਂ ਨਾ ਹੋਵੇ ਕਿ ਕੱਲ ਨੂੰ ਕੋਈ ਹੋਰ ਗੱਲ ਹੋਵੇ।
ਕੱਲ ਨੂੰ ਕੀ ਗੱਲ ਹੋਊਗੀ? ਵੱਧ ਤੋਂ ਵੱਧ ਕੀ ਹੋਊਗਾ? ਆ ਤੀਵੀਆਂ ਕੋਠਿਆਂ ਤੇ ਚੜ ਕੇ ਆਪਣੀ ਲੜਾਈ ਸੁਣਨਗੀਆਂ ਤੇ ਫਿਰ ਚਾਰ ਜਾਣੀਆਂ ਨੂੰ ਦੱਸਣਗੀਆਂ, ਫਿਰ ਦੱਸਣਗੇ ਵੀ ਲਾਈਨਮੈਨ ਦੀ ਕੱਖ ਨਹੀਂ ਚੱਲਦੀ।
ਚੱਲ ਕੋਈ ਨਹੀਂ, ਤੂੰ ਚੁੱਪ ਕਰ, ਹੁਣ ਮੇਰੀ ਗੱਲ ਸੁਣ, ਕੱਲ ਤੋਂ ਕੱਪੜੇ ਪ੍ਰੈਸ ਹੋਣੇ ਚਾਹੀਦੇ ਆ, ਠੀਕ ਆ? ਤੇ ਹੁਣ ਮੈਂ ਚੱਲਦਾ।
ਚੱਲ ਕੋਈ ਨਹੀਂ, ਕਰਦਿਆ ਕਰੂੰਗੀ, ਕਰਦਿਆ ਕਰੂੰਗੀ। ਲੈ ਦੇਖ ਲੈ ਬੋਲਦਾ ਕਿਵੇਂ ਆ, ਅਕੇ ਪਲਾਸ ਨਾ ਤੇਰਾ ਨਕੌੜਾ ਖਿੱਚ ਦੂੰਗਾ। ਇਹਨੂੰ ਇਹ ਨਹੀਂ ਪਤਾ ਭਲਿਆ ਮਾਨਸਿਆ, ਜੇ ਤੀਵੀਂ ਇੱਕ ਘੁੱਗੀ ਮਾਰ ਕੇ ਜੱਜ ਮੂਹਰੇ ਮਾੜਾ ਜਿਹਾ ਉਲਟਾ ਸੁਲਟਾ ਬੋਲਦੇ ਨਾ, ਤੇ ਤੇਰੇ ਵਰਗੇ ਪਤਲੀ ਗਲੀ ਭੱਜੇ ਫਿਰਦੇ ਹੁੰਦੇ, ਮੁੜ ਕੇ ਲੋਕਾਂ ਨੂੰ ਥਾਂ ਨਹੀਂ ਤੇ ਆਉਂਦੀ। ਇਹ ਤਾਂ ਮੈਂ ਐਂ ਕਹਿੰਦੀ ਵੀ ਚੱਲ ਕਾਹਦੇ ਪਿੱਛੇ ਮੋਟਾ ਪੈਸਾ ਆਉਂਦਾ, ਕਾਹਨੂੰ ਬੋਲਣਾ, ਕਾਹਨੂੰ ਬੋਲਣਾ। ਜੇ ਹੁੰਦਾ ਕੋਈ ਹੋਰ ਹੁਣ ਨੂੰ ਮੈਂ ਬੱਟੇ ਬੱਟੇ ਭਜਾਉਂਦੀ। ਗੱਲਾਂ ਕਰਦਾ ਲੀੜੇ ਨੂੰ ਪ੍ਰੈਸ।
ਲੈ ਚੱਲੀਏ ਚਾਹ ਪੀ ਕੇ, ਤਾਂ ਸਾਲਾ ਦਾ ਕੱਦੇ ਲੱਗ ਰਣ ਦੇਖਣਾ।
ਹੋਰ ਸਾਹ ਨਹੀਂ ਆਉਂਦਾ ਹੋਣਾ ਤਾਸ਼ ਵਾਲਿਆਂ ਨੂੰ, ਉੱਧਰ ਗਏ ਹੋਣਗੇ ਤੇਰੇ ਬਿਨਾਂ, ਜੀ ਨਹੀਂ ਲੱਗਦਾ ਹੋਣਾ ਉਹਨਾਂ ਦਾ।
ਉਹ ਕਿਉਂ ਮੇਰੇ ਨਾਲ ਸਾਰਾ ਦਿਨ ਮਗਜ ਖਪਾਈ ਕਰੀ ਜਾਂਦੀ ਨੇ, ਬਕ ਜਾਣ ਦੇ ਮੈਨੂੰ, ਮੇਰੇ ਵੜ ਦਾ ਬਾਜੀ ਨੀ ਲੱਗਦੀ ਉੱਥੇ।
ਹਾਂ ਬਾਜੀ ਲਾਏਗਾ, ਮੈਂ ਕਹਿੰਨੀ ਆ ਕਿ ਤੈਨੂੰ ਅਵਾਰਡ ਮਿਲੂਗਾ, ਨਾਲੇ ਇਨਾਮ ਦੇ ਕੇ ਤੋਰਨਗੇ ਵੀ ਆਹਾ ਹਾ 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 ਬਾਦਸ਼ਾਹ ਜੀ ਆਏ ਨੇ, ਕੁਰਸੀਆਂ ਦੇਣਗੇ ਬਿਠਾਉਣ ਨੂੰ, ਹਨਾ? ਪੂਰਾ ਸਨਮਾਨ ਹੋਊਗਾ ਤੁਹਾਡਾ ਉੱਥੇ।
ਮੈਥੋਂ ਨਾ ਤੂੰ ਨਿਆਮ ਲੈ ਲਈ ਕਿਤੇ।
ਕੋਈ ਨਾ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਆ ਘਰ ਦੇ ਕੰਮਾਂ 'ਚ ਮਾੜਾ ਮੋਟਾ ਹੱਥ ਵਟਾ ਲਿਆ ਕਰ, ਝੁੱਗਾ ਚੱਕ ਦਾਂਗਾ, ਮਿੰਟ ਮਾਰ ਦਾਂਗਾ, ਚੱਪਲ ਜੀ ਪਾ ਕੇ ਉਹ ਜਾਨਾ ਉਹ ਜਾਨਾ।
ਨਾ ਤੂੰ ਖਾਦੇ ਖਾਤਰ ਲੈਂਦੇ ਉਰੇ?
ਮੈਂ ਕਰਦੀ ਆ ਕੰਮ, ਮੈਨੂੰ ਪਤਾ ਮੈਂ ਕਾਦੇ ਵਾਸਤੇ ਲਿਆਂਦੀ ਆ, ਮੈਂ ਆਪਦਾ ਕੰਮ ਪੂਰਾ ਕਰਦੀ ਆ, ਜਿਹੜਾ ਜਿਹੜਾ ਜਨਾਨੀਆਂ ਵਾਲਾ ਕੰਮ ਹੁੰਦਾ। ਤੇ ਤੂੰ ਆ ਡੰਗਰਾਂ ਦਾ ਕੰਮ ਵੀ ਨਹੀਂ ਕਰ ਸਕਦਾ?
ਫੇਰ ਕੀ ਆ ਜੇ ਪੱਠੇ ਪਾ ਦੇਂਗੇ ਡੰਗਰਾਂ ਨੂੰ, ਕਿ ਹੱਥ ਟੁੱਟਦੇ ਨੇ ਤੇਰੇ?
ਤੇਰੇ ਹੱਥ ਟੁੱਟ ਜਾਂਦੇ ਨੇ, ਤੇਰੇ ਹੱਥ ਮੈਂ ਤਾਂ ਕਹਿੰਦਾ ਟੁੱਟ ਜਾਣ, ਜਿੱਥੇ ਉਹ ਪੱਤੇ ਛੱਡ ਦਾਂਗਾ ਐ ਭਗਾ ਭਗਾ ਕੇ ਮਾਰ ਦੇਣਾ, ਉੱਥੇ ਹੀ ਹੱਥ ਟੁੱਟ ਜੇ ਲੈ ਜੇ। ਮੈਂ ਤਾਂ ਕਹਿੰਦੀ ਆ
ਜਾਵੇ ਨਾ ਮੇਰੇ ਨਾਲ ਪਕਾਈ ਜੀ ਮਾਰਿਆ ਕਰ, ਤੈਨੂੰ ਮੈਂ ਦੱਸਾਂ ਗੱਲ ਆ।
ਪਕਾਈ ਤਾਂ ਤੂੰ ਮਾਰਦਾ, ਪਹਿਲਾਂ ਮੇਰੇ ਨਾਲ ਮਾਰਦਾ, ਫਿਰ ਉਹਨਾਂ ਨਾਲ ਜਾ ਕੇ ਮਾਰਦਾ।
ਹਾਂ, ਹਟਦੀ ਨੀ ਸਾਰਾ ਦਿਨ ਟੈਂ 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 ਕਰੀ ਜਾਊਗੀ। ਮੇਰੀ ਗੱਲ ਸੁਣ ਲੈ, ਨਾਲੇ ਹੱਥ ਨੇ ਟਾਈਮ ਨਾਲ ਬਣਾ ਲਈ ਰੋਟੀ ਪਾਣੀ, ਚੰਗਾ?
ਹਾਂ ਅੱਗੇ ਤਾਂ ਭੂਆ ਕੋਲੇ ਖਾ ਕੇ ਆਉਣਾ, ਗਾਹਾਂ ਰੋਟੀਆਂ ਪਾਣੀਆਂ ਮੈਥੋਂ ਹੀ ਮੈਂ ਹੀ ਬਣਾ ਕੇ ਦਿੰਨੀ ਆ ਉਰੇ। ਨਾਲੇ ਹਾਂ ਅੱਜ ਸਬਜ਼ੀ ਨਹੀਂ ਬਣਨੀ ਹੈਗੀ, ਚਟਨੀ ਰਗੜੂੰਗੀ ਉਹ ਵੀ ਚਿੱਬੜਾਂ ਦੀ।
ਐ ਕਿਵੇਂ ਰਗੜੇਂਗੀ ਚਟਨੀ? ਸਬਜ਼ੀ ਬਣਾ ਲਈ ਚੁੱਪ ਕਰਕੇ, ਨਹੀਂ ਤੈਨੂੰ ਪਤਾ ਫਿਰ ਜੂਤ ਕਿਵੇਂ ਫਿਰਦਾ ਹੁੰਦਾ ਹੈਗਾ।
ਚੱਲ ਐਂ ਕਰ, ਨੋਟ ਧਰ ਜਿਹੜੇ ਜੇਬ 'ਚ ਪਏ ਨੇ, ਲਿਆਉਣੀ ਆ ਸਬਜ਼ੀ, ਬਾਣੀਆਂ ਨੂੰ ਕਹੂੰਗੀ ਭਾਈ ਲੈ ਪੈਸੇ ਤੇ ਦੇ ਦੇ ਸਬਜ਼ੀ, ਬਣਾ ਲੂੰਗੀ ਹੱਥਾਂ ਨੂੰ ਮੈਂ।
ਤੜਕੇ ਦਾ ਤੈਨੂੰ ਦੇ ਕੇ ਗਿਆ ਸਬਜ਼ੀ ਮੈਂ, ਖੇਤੋਂ ਤੋੜ ਕੇ ਲਿਆਇਆ ਸੀਗਾ।
ਨਾ ਕਿਹੜੀ ਕਿਹੜੀ ਸਬਜ਼ੀ ਫੜਾ ਕੇ ਗਿਆ ਤੂੰ ਮੈਨੂੰ? ਉਹ ਸੜੇ ਹੋਏ ਕੱਦੂ ਹੈ, ਉਹ ਦੇਖ ਲੈ, ਉਹ ਬਣਾਉਣ ਵਾਲੇ ਹੈਗੇ ਨੇ।
ਤੂੰ ਐ ਕਹਿ ਵੀ ਮੈਂ ਨਹੀਂ ਖਾਂਦੀ ਕੱਦੂ, ਤਾਂ ਨਹੀਂ ਬਣਾਉਂਦੀ।
ਹਾਂ ਅੱਗੇ ਤਾਂ ਸ਼ਾਹੀ ਪਨੀਰ ਲਿਆ ਲਿਆ ਕੇ ਖਵਾਉਣਾ, ਮੈਂ ਕਿਹਾ ਮੈਨੂੰ ਬਣਿਆਗਾ,
ਮਲਾਈ ਵਰਗਾ ਕੱਦੂ ਬਣਦਾ ਹੈਗਾ, ਕੱਦੂ ਨਹੀਂ ਤੇਰੇ ਲੰਘਦਾ ਸਾਰਾ ਦਿਨ।
ਆਪ ਬਣਾ ਲੈ ਜਾਂ ਦੇਖ ਸੁੰਡਾਂ ਵਾਲੇ ਕੱਦੂ ਜਾ ਖਾ ਲੈ ਜਾ ਕੇ।
ਮੇਰੀ ਗੱਲ ਸੁਣ ਲੈ, ਜਿਹੇ ਜਿਹਾ ਮਰਜ਼ੀ ਸਬਜ਼ੀ ਬਣਾ ਦੀ ਚੰਗੀ ਤਰ੍ਹਾਂ।
ਮੈਂ ਤਾਂ ਸੁੰਡਾਂ ਨੂੰ ਵਿੱਚ ਹੀ ਤੜਕਾ ਲਾ ਦੂੰਗੀ, ਖਾ ਲਈ, ਆਦਾ ਖਾਣ ਵਾਲਾ ਬਣੀ, ਮੈਂ ਤਾਂ ਲਾ ਦੂੰ ਤੜਕਾ।
ਹਾਂ ਖਾ ਲਈ, ਤੂੰ ਹੀ ਖਾ ਲਈ ਚਟਨੀ ਨਾਲ, ਮੈਂ ਤਾਂ ਕੱਦੂ ਬਣਾ ਦੀ।
ਬਸ ਠੀਕ ਹੈ, ਬਣਾ ਦੂੰਗੀ ਬਣਾ ਦੂੰਗੀ ਬਣਾ ਦੂੰਗੀ।
ਚੰਗਾ ਆ ਵਗ ਜਾਣ ਦੇ ਨਾਲੇ ਮੈਨੂੰ ਹੁਣ।
ਵਗ ਜਾ ਵਗ ਜਾ। ਨਾਲੇ ਮੇਰੀ ਗੱਲ ਸੁਣ ਵੇ, ਹੈ ਨਾ ਜਿੱਥੇ ਜਾਣਾ ਹੁੰਨਾ ਤੈਨੂੰ ਉਹ ਮਲੰਗੜੇ ਤੈਨੂੰ ਰੋਟੀ ਨਹੀਂ ਖਵਾਉਂਦੇ ਹੈਗੇ, ਉੱਥੇ ਖਾ ਲਿਆ ਕਰ ਤਾਂ।
ਜ਼ਿਆਦਾ ਨਾ ਬੋਲ, ਕਹਿੰਦੇ ਮਲੰਗੜੇ ਯਾਰ ਨੇ ਮੇਰੇ ਉਹ ਜੁੰਡੀ ਦੇ, ਉਹ ਵੀ
ਸੜੇ ਹੋਏ ਮਲੰਗ ਹੈ।
ਫੜਦੀ ਨਹੀਂ ਹੈਗੀ ਫਿਰ।
ਕੋਈ ਨਾ, ਹੱਥ ਚੱਕਦਾ ਨਾ ਮੇਰੇ ਤੇ, ਜਿੱਦਣ ਮੈਂ ਆਪਦੇ ਭਾਈਆਂ ਨੂੰ ਸੱਦ ਲਿਆ, ਮੈਂ ਕਹਿੰਦਾ ਜਲੂਸ ਕੱਢ ਦੂੰ ਮੈਂ ਤੇਰਾ ਪਿੰਡ।
ਵਗ ਜਾ, ਵਗ ਜਾ, ਵਗ ਜਾ, ਹਟਦੀ ਨਹੀਂ ਹੈਗੀ।
ਬੇੜੀ ਬੈਠੀ ਆ, ਹੱਥ ਚੱਕਦਾ ਮੇਰੇ ਤੇ, ਮੈਂ ਤਾਂ ਕਹਿੰਦਾ ਤੇਰੇ ਹੱਥ ਟੁੱਟ ਜਾਣ।
ਵਗ ਜਾ ਇੱਥੋਂ, ਜਿਆਦੇ ਟੈਂ ਟੈਂ ਸਾਰਿਆਂ ਟੈਂ ਟੈਂ।
ਉੱਜੜ ਜਾ, ਨਿਕਲ ਜਾ ਉੱਥੇ ਉੱਥੇ ਹੀ ਰਹਿ ਜਾ ਕਰ, ਆਈ ਨਾ ਘਰੇ। ਆ ਲੈ ਜਾ ਮੰਜਾ ਚੱਕ ਕੇ ਉੱਥੇ ਡਾਲੀ। ਹੇ ਸੱਚੇ ਪਾਤਸ਼ਾਹ, ਮੈਂ ਤਾਂ ਕਹਿਣੀ ਹੈਗੀ ਇਹ ਸਾਡੀ ਜੂਨ ਚ ਪੈ ਜੇ, ਇਹਨੂੰ ਫੇਰ ਪਤਾ ਲੱਗੇ ਵੀ ਹਾਂ ਵੀ ਸਾਡੀ ਕਦਰ ਕੀ ਹੁੰਦੀ ਹੈਗੀ। ਜਿੰਨੀ ਤੂੰ ਮੇਰੀ ਬੇਕਦਰੀ ਕੀਤੀ ਨਾ, ਮੇਰਾ ਲਹੂ ਪੀਤਾ ਹੈਗਾ, ਮੈਂ ਤਾਂ ਕਹਿੰਦਾ ਤੇਰੇ ਨਾਲ ਵੀ ਐਵੇਂ ਹੀ ਬਣੇ ਜਿਵੇਂ ਮੇਰੇ ਨਾਲ ਬਣਦੀ ਆ, ਫੇਰ ਤੈਨੂੰ ਪਤਾ ਲੱਗੇ। ਸੜਿਆ ਹੋਇਆ ਮਲੰਗੜਾ।
ਫੇਰ ਪੀ ਕੇ ਆ ਗਿਆ ਅੱਜ?
ਹੈ ਦੇਖ ਮੇਰੇ ਸਾਲੇ ਦੀ, ਕਾਹਨੂੰ ਪੀਤੀ ਹੋਈ ਹੈ ਮੇਰੀ?
ਮੂੰਹ ਤੇ ਪੀ ਤਾਂ ਰੱਖਿਆ, ਕਿਉਂ ਝੂਠ ਬੋਲਦਾ?
ਉਹ ਮੇਰਾ ਉਹ ਇੰਨਾ ਬਲੱਡ ਵਧਾਇਆ ਕਰ ਤੂੰ, ਮੈਨੂੰ ਤਾਂ ਪਹਿਲਾਂ ਕਾਂਬੇ ਦਾ ਬੁਖਾਰ ਚੜ ਰਿਹਾ। ਜਾਂ ਕਰ, ਉਹ ਗਹਾਰੇ ਚ ਪਾਥੀਆਂ ਲਿਆ, ਤੂੰ ਹੀ ਲਾ ਕੇ ਦੇ ਮੈਨੂੰ।
ਵੇ ਮੈਂ ਪਾਥੀਆਂ ਕਿੱਥੋਂ ਲਿਆ ਕੇ ਦੇਵਾਂ? ਜੇ ਤੈਨੂੰ ਕਾਂਬੇ ਦਾ ਬੁਖਾਰ ਚੜਿਆ ਹੁੰਦਾ ਨਾ, ਕੋਈ ਦਵਾਈ ਬੂਟੀ ਲੈ ਲੈਂਦਾ, ਆ ਮੂੰਹ ਤੇ ਨਾ ਪੀ ਕੇ ਆਉਂਦਾ।
ਉਹ ਇੰਨਾ ਚਾਬਰ ਚਾਬਰ ਬੋਲੀ ਜਾਇਆ ਕਰ, ਤੈਨੂੰ ਪਤਾ ਮੈਂ ਖੇਤੋਂ ਕਿਵੇਂ ਆਏਗਾ?
ਮੈਨੂੰ ਨਹੀਂ ਪਤਾ ਕਿਵੇਂ ਆਇਆ, ਆਇਆ ਤਾਂ ਸਾਈਕਲ ਤੇ ਹੀ ਆ, ਕਿਹੜਾ ਕੋਈ ਜਹਾਜ਼ ਤੇ ਚੜ ਕੇ ਆ ਗਿਆ?
ਮੈਨੂੰ ਨਹੀਂ ਪਤਾ, ਮੈਂ ਤਾਂ ਆ ਬੈਠ ਕੇ ਉਰੇ, ਮੈਨੂੰ ਤਾਂ ਤੂੰ ਹੀ ਲਾ ਕੇ ਦੇ ਪਾਥੀਆਂ ਦੀ।
ਵੇ ਤੂੰ ਐਂ ਕਰ, ਜਾ ਅੰਦਰ ਜਾ ਕੇ ਕੰਬਲ ਲੈ ਕੇ ਪੈ ਜਾ, ਦੋ ਕੰਬਲ ਛਿੱਟ ਲਈ ਚਾਹੇ, ਗਰਮੀ ਆ ਜੂਗੀ, ਤੂੰ ਤਾਂ ਕਾਂਬੇ ਨੂੰ ਰੋਣਾ।
ਮੈਨੂੰ ਨਹੀਂ ਪਤਾ, ਜਿਹੜੇ ਗਹਾਰੇ ਤੇ ਮਿੱਟੀ ਲਾਉਂਦੀ ਸੀ ਨਾ, ਮੈਨੂੰ ਤਾਂ ਉੱਥੋਂ ਪਾਥੀਆਂ ਲਿਆ ਕੇ ਨਾ ਮੇਰੇ ਸਾਲੇ ਦੀ ਤੂੰ ਆਪ ਮੱਚੇਂਗੀ ਉਹ ਚ।
ਵੇ ਮਸਾਂ ਤਾਂ ਗਹਾਰੇ ਤੇ ਗੋਹਾ ਲਾਇਆ, ਹੁਣ ਫੇਰ ਮੈਂ ਦੁਬਾਰੇ ਪਾੜ ਲਾ ਲਾ ਨੂੰ ਪੱਟ ਕੇ ਗਿੱਲੇ ਨੂੰ।
ਨਾ ਮੇਰੇ ਵਾਸਤੇ ਚਾਰ ਪਾਥੀਆਂ ਨਹੀਂ ਫੂਕ ਸਕਦੀ?
ਵੇ ਪਾਥੀਆਂ ਤੇ ਤੂੰ ਸਾਰਾ ਗਹਾਰਾ ਲੈ ਲਈ, ਪਰ ਇਹਨੂੰ ਗੋਹਾ ਸੁੱਕ ਜਾਣ ਦੇ, ਫੇਰ ਲਿਆ ਦੂੰ ਪੱਟ ਕੇ।
ਨਾ ਮੈਨੂੰ ਨਹੀਂ ਪਤਾ, ਮੈਨੂੰ ਤਾਂ ਤੂੰ ਹੀ ਲਾ ਕੇ ਦੇ, ਮੈਨੂੰ ਤਾਂ ਕਾਂਬਾ ਚੜਿਆ ਪੈਗਾ।
ਮੈਥੋਂ ਨਹੀਂ ਲੱਗਦੀ ਲੁਗਦੀ ਤੂੰ ਹੀ ਹੈਗੀ, ਤੂੰ ਜਮੀ ਕਮਾਲ ਕਰ।
ਨਾ ਨਾ ਲਾਉਂਦੀ ਨਹੀਂ ਤੂੰ ਮੇਰੇ ਸਾਲੇ ਦੀ, ਹੋਰ ਕੋਈ ਕੰਮ ਹੀ ਨਹੀਂ ਹੈਗਾ ਤੈਨੂੰ ਹੈ। ਪਹਿਲਾਂ ਰੋਟੀ 12 ਵਜੇ ਲੈ ਕੇ ਆਈ ਆ ਤੂੰ।
ਰੋਟੀ ਟਾਈਮ ਤੇ ਲੈ ਕੇ ਵਗ ਤਾਂ ਗਈ ਤੀ, ਹੋਰ ਏਦੂ ਪਹਿਲਾਂ ਕਦੋਂ ਜਾਂਦੀ ਰੋਟੀ ਲੈ ਕੇ?
ਟਾਈਮ ਤੇ ਬਾਗੀ ਸੀ। 10 ਦਿਨ ਨਹੀਂ ਪੈਂਦੇ ਗਏ, ਸਾਡੀ ਢੋਲੀ ਮਕਾਨੀ ਹਜੇ ਪਾਥੀਆਂ ਡੜੀਆਂ ਰਹਿ ਗਈਆਂ।
ਫਿਰ ਗੈਸ ਤਾਂ ਹੁਣ ਚਾਹ ਪਾਣੀ ਤਾਂ ਬਣਦੀ ਐ।
ਲਾ ਕੇ ਦੇ ਮੈਨੂੰ ਤੂੰ, ਲਾ ਕੇ ਦੇ, ਮਾਰੀ ਜਾਨੀ ਆ ਬਹਾਨੇ।
ਤੂੰ ਹੀ ਦਾ ਟਾਈਮ ਹੁਣ 4 ਵਜੇ ਨੇ, ਐਡਾ ਸੂਰਜ ਖੜਾ ਹੈ, ਤੂੰ ਹੀ ਦਾ ਟਾਈਮ ਹੈ ਹੁਣ।
ਜਾਨੀ ਆ ਕਿ ਨਾ ਹੁਣ ਤੂੰ? ਮੈਂ ਤੈਨੂੰ ਕਿਹੜਾ ਕਹਤਾ, ਮੈਂ ਤਾਂ ਤੂੰ ਹੀ ਲਾ ਕੇ ਸੇਕੂੰਗਾ।
ਮੰਨ ਲਿਆ ਕਰ ਕਦੇ ਤਾਂ ਮੇਰੀ ਗੱਲ ਮੰਨ ਲਿਆ ਕਰ। ਆ ਬੂਤ ਪੀ ਕੇ ਤੈਨੂੰ ਤਾਂ ਨਹੀਂ ਪਤਾ ਲੱਗਦਾ ਵੀ ਤੂੰ ਕੀ ਕਹਿਣਾ ਕੀ ਕਰਦਾ ਤੂੰ।
ਹੁਣ ਲਿਆਉਂਦੀ ਨਹੀਂ ਤੂੰ?
ਅੰਦਰ ਪਏ ਜਾ ਕੇ, ਜਾ ਵਗ ਜਾ, ਆ ਜਾ ਮੈਂ ਪਾ ਕੇ ਆਵਾਂ ਅੰਦਰ, ਵਗ ਜਾ, ਪਏ ਜਾ ਕੇ ਅੰਦਰ ਜਾ। ਮੰਨ ਲਿਆ ਕਰ ਕਿਸੇ ਵੇਲੇ ਨਾ, ਸਾਰਾ ਦਿਨ ਤਾਂ ਪਾਇਆ ਕਰ।
15-20 ਮਿੰਟਾਂ ਨੂੰ ਗੇੜਾ ਮਾਰੂੰ, ਜੇ ਤੂੰ ਹੀ ਨਾ ਲਾਈ ਹੋਈ ਤੇਰੀਆਂ ਜਾਬਾਂ ਮੈਂ ਕੁੱਟੂੰਗਾ।
ਕੋਈ ਨਾ, ਲਾ ਦੂੰਗੀ ਤੂੰ ਹੀ। ਮੈਂ ਕਿਹੜਾ ਗਾਹਾਂ ਪਾਥੀਆਂ 'ਚ ਮੱਚਣਾ ਹੈਗਾ ਵੀ ਮੈਂ ਆਪਦੇ ਵਾਸਤੇ ਰੱਖੀਆਂ ਨੇ, ਸਿਆਲ ਵਾਸਤੇ ਸਾਂਭੀਆਂ ਹੋਈਆਂ ਨੇ ਪਾਥੀਆਂ। ਕਿੱਥੇ ਤਪਾਇਆ ਬੈਰੀ ਨੀ, ਸਾਰੀ ਉਮਰ ਲੰਘ ਗਈ ਇਹ ਚੱਜ ਕਰਦੇ ਨੂੰ, ਇਹ ਬੰਦਾ ਨਾ ਸੁਧਰਿਆ। ਜੇ ਬੋਲਦੀਆਂ ਫਿਰ ਵੀ ਮਾੜੀ ਵੱਜਦੀਆਂ। ਪਤਾ ਨਹੀਂ ਕਿੱਦੇ ਚੰਗੇ ਦਿਨ ਆਉਣਗੇ ਕਿੱਦੇ ਨਾ। ਤਪਾ ਮਾਰਿਆ ਨੇ ਵੀ। ਕਹੇ ਜਿਹਾ ਬੰਦਾ ਹੈ, ਜਮੀ ਨਹੀਂ ਸੋਚਦਾ ਵੀ ਮੇਰੀ ਜਨਾਨੀ ਹੈ ਇਹ। ਤੂੰ ਕੀ ਕਰ ਰੱਖਿਆ, ਰੋਜ਼ ਰੋਜ਼ ਦਾ ਕੰਜਰ ਕਲੇਸ਼। ਹੇ ਪ੍ਰਮਾਤਮਾ, ਕਦੇ ਤਾਂ ਮੇਰੀ ਅਰਦਾਸ ਸੁਣ ਲੈ, ਕਦੇ ਤਾਂ ਉਹ ਦਿਨ ਲਿਆ ਦੇ, ਇਹਨੂੰ ਪਤਾ ਵੀ ਲੱਗੇ ਵੀ ਕਿਵੇਂ ਜਨਾਨੀ ਨੂੰ ਤੰਗ ਕਰਿਆ ਕਰਦੇ ਨੇ। ਮੈਂ ਤਾਂ ਇਹੀ ਕਹਿਣੀ ਆ ਵੀ ਜਿਹੇ ਜਿਹੇ ਮੇਰੇ ਨਾਲ ਕਰਦਾ ਨਾ, ਇਹ ਐਵੇਂ ਭਰੇ, ਇਹਨੂੰ ਫੇਰ ਪਤਾ ਲੱਗੂ ਵੀ ਕਿਵੇਂ ਕਿਸੇ ਦੀ ਅੰਦਰ ਆਤਮਾ ਨੂੰ ਤੜਫਾਇਆ ਕਰਦੇ ਨੇ। ਇੰਨੀ ਮਜਬੂਰ ਵੀ ਕਰ ਰੱਖਿਆ ਮੈਨੂੰ ਵੀ ਮੈਂ ਕੁਝ ਕਹਿ ਵੀ ਨਹੀਂ ਸਕਦੀ। ਬਸ ਇੱਕ ਪ੍ਰਮਾਤਮਾ ਮੂਹਰੇ ਅਰਦਾਸ ਹੀ ਕਰ ਸਕਦੀ ਆ ਵੀ ਤੂੰ ਤਾਂ ਸੁਣਦਾ ਹੈ। ਇੱਥੇ ਤਾਂ ਮੇਰੀ ਹੋਰ ਕੋਈ ਨਹੀਂ ਸੁਣਦਾ।
ਇਹ ਖਾਣੇ ਦੇ ਸਾਰਾ ਦਿਨ ਕੰਮ ਨਹੀਂ ਨਿਬੜਦੇ ਹੈਗੇ, ਸਾਰਾ ਦਿਨ ਕੰਮ ਨਹੀਂ ਨਿਬੜਦੇ ਹੈਗੇ, ਜਿੰਨਾ ਮਰਜ਼ੀ ਲੱਗੇ ਰਹੋ। ਇਧਰੋਂ ਕੰਮ ਨਿਬੇੜੂੰਗੀ ਫਿਰ ਪਸ਼ੂਆਂ ਵੱਲ ਹੋ ਜੂ। ਨਾ ਕੀ ਗੱਲ, ਅੰਨਾ ਹੋਇਆ ਤੈਨੂੰ ਪਤਾ ਨਹੀਂ ਲੱਗਦਾ ਭਾਂਡਿਆਂ ਤੇ ਚੜਾਈ ਜਾਣਾ ਮੋਟਰਸਾਈਕਲ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਸਭ ਠੀਕ ਹੈ।
ਹੋਇਆ ਕਿਉਂ ਨਹੀਂ ਕੁਛ? ਇਹਦੇ ਚ ਖਾਨੇ ਆ ਭਾਂਡਿਆਂ 'ਚ।
ਕੋਈ ਗੱਲ ਨਹੀਂ, ਗੱਲ ਸੁਣ।
ਤੇ ਮੈਨੂੰ ਐਂ ਦੱਸ, ਤੈਂ ਸੁਧਰਨਾ ਕਿ ਨਹੀਂ ਸੁਧਰਨਾ?
ਨਹੀਂ, ਆਪਾਂ ਸੁਧਰ ਜਾਣਾ ਬਸ, ਕੋਈ ਗੱਲ ਨਹੀਂ।
ਹੁਣ ਕਿੱਥੋਂ ਪੀ ਕੇ ਆਇਆ ਮੈਨੂੰ ਐਂ ਦੱਸੀ, ਕਿੱਥੋਂ ਪੀ ਕੇ ਆਇਆ?
ਬਸ ਉੱਥੇ ਜਈ ਸਾਹਿਬ ਨੇ ਥੋੜੀ ਪਾ ਦੇ ਕੁੰਡੀ ਫੜ ਲਈ ਸੀ ਕਿਸੇ ਦੀ।
ਹਾਂ।
ਵਧੀਆ ਬਣ ਗਏ ਜੀ ਪੈਸੇ।
ਅੱਛਾ, ਵਧੀਆ ਪੈਸੇ ਬਣ ਗਏ ਤੇ ਫਿਰ ਤੈਨੂੰ ਦਾਰੂ ਪਿਆਤੀ।
ਚੱਲ ਕੋਈ ਨਹੀਂ, ਤੂੰ ਐਂ ਕਰ, ਮੈਨੂੰ ਠੰਡਾ ਜਿਹਾ ਪਾਣੀ ਲਿਆ।
ਪਾਣੀ ਦੀ ਕਮੀ ਆ ਕੋਈ? ਪਾਣੀ ਦੀ ਕੋਈ ਕਮੀ ਆ? ਬਿਨਾਂ ਪਾਣੀ ਤੋਂ ਪੀ ਕੇ ਆ ਗਿਆ ਇੰਨੀ।
ਇੰਨਾ ਗੁੱਸੇ ਨਾਲ ਕਦੋਂ ਬੋਲੇ।
ਗੁੱਸੇ ਨਾਲ ਬੋਲਿਆ ਨਾ ਤਾਂ ਹੋਰ ਕੀ ਕਰਾਂ? ਤੂੰ ਭਾਂਡਿਆਂ ਤੇ ਮੋਟਰਸਾਈਕਲ ਚੜਾਈ ਜਾਂਦਾ।
ਨਹੀਂ, ਕੋਈ ਗੱਲ ਨਹੀਂ, ਭਾਂਡੇ ਧੋਤੇ ਗਏ ਸਾਰੇ, ਹੋ ਜਾਊ ਆਇਆ ਬੱਚੇ ਬੁੱਚੇ।
ਲੱਗਦਾ ਲੱਗਿਆ ਲਾਈਨਮੈਨ, ਆਖੇ ਮੁੰਡਾ ਲਾਈਨਮੈਨ ਲੱਗਿਆ, ਕੁੜੀ ਨੂੰ ਉੱਥੇ ਪਿਆਉਣੇ ਆ। ਆਏ ਤਾਂ ਪਤਾ ਨਹੀਂ ਵੀ ਲਾਈਨਮੈਨ ਤਾਂ ਰੋਜ਼ ਹਿੱਲੀ ਰਹਿੰਦੀ ਆ।
ਜੇ ਗੱਲ ਸੁਣ, ਮੈਂ ਤੇਰੇ ਇੱਥੇ ਖੜਕੈਂਤੀ ਕਰਦੇ ਰਿਹਾ, ਮੈਂ ਤੈਨੂੰ ਪਹਿਲਾਂ ਕਿਹਾ ਨਾ ਚੁੱਪ ਕਰ ਜਾ, ਐਵੇਂ ਰੌਲਾ।
ਚੁੱਪ ਕਰ ਜਾ, ਚੁੱਪ ਕਰ ਜਾ, ਹੱਦ ਹੋਈ ਪਈ ਆ। ਮਾੜੀ ਮੋਟੀ ਤਾਂ ਬੰਦਾ ਦੇਖੇ ਵੀ ਤੂੰ ਸਿਆਣਾ ਬਿਆਣਾ ਹੈਗਾ।
ਤੂੰ ਚੁੱਪ ਕਰੇਂਗੀ ਜਾਂ ਫਿਰ ਮੈਂ ਆਪਦੇ ਰੂਪ ਚ ਆਵਾਂ?
ਅਸਲੀ ਰੂਪ।
ਰੂਪ ਜੀ ਆਲਾ, ਮੈਂ ਵੀ ਦੇਖ ਲੂੰ ਕੀ ਕਰ ਲੇਗਾ।
ਅੱਛਾ।
ਰੂਪ ਜੀ ਆਲਾ ਤੂੰ ਊਈਂ ਤਿੰਗੜ ਜਾਂਦਾ ਬਿਨਾਂ ਗੱਲ ਤੋਂ।
ਮੈਂ ਬੋਲਦੀ ਕਿਵੇਂ ਜਿਵੇਂ ਤੂੰ ਹੈ?
ਮੈਂ ਕਿਵੇਂ ਬੋਲਣਾ ਦੱਸੀ ਮੈਨੂੰ, ਮੈਂ ਕਿਵੇਂ ਬੋਲਣਾ?
ਕਿਵੇਂ ਬੋਲਦੀ?
ਆਏ, ਮੈਂ ਕਿਵੇਂ?
ਹੈਂ? ਕਿਵੇਂ?
ਮੈਂ ਤੇਰਾ ਪਿੱਛੇ ਤੇਰਾ ਪਲੇਕ ਬਣਿਆ ਤੇਰਾ ਜਾਣਿਆ ਜਾਣਿਆ ਮੈਂ ਜਾ ਪਿੱਛੇ ਤੇਰਾ ਮਰ ਕੇ ਤੂੰ ਇਹ ਜਾ, ਮਰ ਕੇ ਤੂੰ ਇਹ ਜਾ। ਮੈਂ ਤਾਂ ਕਹਿੰਦੀ ਆ ਇਹ ਜਾ ਪਾਸਾ ਪਲਟ ਪਰਮਾਤਮਾ, ਇਹ ਬੰਦੇ ਨੂੰ ਪਤਾ ਲੱਗ ਜਾ ਚੌਰਿਆ।
ਕਿਵੇਂ ਬੋਲਦੀ ਮੈਨੂੰ?
ਆ ਜਾ, ਆ ਜਾ, ਪਤਾ ਲੱਗ ਜਾ ਬੰਦੇ ਨੂੰ, ਇਹਨੇ ਜਲੂਸ ਕੱਢਿਆ ਇਹਨੇ। ਹਾਂ, ਤੇਰਾ ਪਿੱਛੇ ਬੇੜਾ ਤੇਰਾ। ਆ ਜਾ, ਆ ਜਾ, ਤੈਨੂੰ ਦੱਸਾਂ ਪਤਾ। ਆ ਜਾ, ਤੇਰਾ ਪਾੜਾਂ ਸਿਰ ਤੇਰਾ। ਆ ਜਾ, ਆ ਜਾ, ਆ ਜਾ।
ਮਾਰੇਂਗੀ ਮੇਰੇ?
ਮਾਰੂ ਹੁਣ, ਮਾਰ।
ਮਾਰੇਂਗੀ?
ਹੁਣ ਮੈਂ ਦੱਸਾਂ ਪਤਾ ਤੈਨੂੰ ਮੈਂ ਚੌਰਿਆ।
ਤੂੰ
ਮੈਂ ਕਦੋਂ ਦੀ ਕਹਿੰਦੀ ਆ। ਹਟ ਜਾ, ਹਟ ਜਾ, ਤੇਰਾ ਪਿੱਛੇ ਬੇੜਾ ਤੇਰਾ। ਹਟ ਜਾ, ਹੁਣ ਬੋਲ, ਹੁਣ ਬੋਲ, ਹੈ ਦੱਸ ਤੈਨੂੰ। ਲੇਖ ਪੈਣਾ ਜਲੂਸ ਕੱਢਿਆ ਪਿਆ ਘਰ ਦਾ, ਜਲੂਸ ਨਹੀਂ ਕੱਢਿਆ ਪਿਆ। ਏਦਾਂ ਕਿਸੇ ਗਰੀਬ ਦੇ ਵਿਆਹ ਦਿੰਦਾ, ਤੇਰੇ ਪੱਲੇ ਕੋਈ ਪਾਇਆ? ਮਰ ਮਰ, ਤੈਨੂੰ ਅੰਦਰੇ ਬੰਦ ਕਰੂੰ ਚੌਰਿਆ, ਮਰ ਚੱਲ, ਤੈਨੂੰ ਇੱਥੇ ਬੰਦ ਕਰੂੰ। ਓਏ ਹੁਣ ਟਿਕ ਕੇ ਪੈ ਜਾ, ਜੇ ਬਾਹਰ ਨਿਕਲੇ ਦੇਖ ਲਈ।
ਮੈਂ ਦੇਖੂੰ ਤੇਰਾ ਸਾਰੇ ਸਵੇਰੇ ਦੇਖੂੰ।
ਕੋਈ ਨਹੀਂ, ਸਵੇਰ ਦੀ ਸਵੇਰੇ ਦੇਖਾਂਗੇ, ਹੁਣ ਤਾਂ ਜਲੂਸ ਕੱਢ ਰੱਖਿਆ ਨਾ ਤੈਂ।
ਕੋਈ ਨਹੀਂ, ਕੋਈ ਨਹੀਂ, ਆਉਣਾ ਮੈਂ, ਮੜਾ ਛੱਟ ਜੇ ਹੋ ਜਾ।
ਜਲੂਸ ਕੱਢ ਕੇ ਰੱਖਤਾ ਇਸ ਬੰਦੇ ਨੇ। ਬਥੇਰਾ ਕਿਹਾ ਸੀ ਮਾਂ ਨੂੰ ਵੀ ਕਿਸੇ ਗਰੀਬ ਘਰੇ ਵਿਆਹ ਦੇ, ਕਿਸੇ ਗਰੀਬ ਘਰੇ ਵਿਆਹ ਦੇ, ਉੱਤੇ ਗੁਜ਼ਾਰਾ ਕਰ ਲੂੰਗੀ। ਨਹੀਂ ਮੁੰਡਾ ਲੈਣ ਬਹਿਣ ਲੱਗਿਆ। ਕੀ ਦੱਸਾਂ ਕਿਸੇ ਨੂੰ ਵੀ ਸਾਰੇ ਪਿੰਡਾਂ 'ਚ ਮੇਰਾ ਜਲੂਸ ਨਿਕਲਿਆ ਪਿਆ, ਜਲੂਸ ਨਿਕਲਿਆ ਪਿਆ ਮੇਰਾ। ਅਜੇ ਕਹਿਣ ਨੂੰ ਕਹਿ ਦਿੰਦੇ ਆ, ਅੱਗੇ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਆ, ਔਰਤ ਬਣਾਈ ਆ, ਔਰਤ ਨੂੰ ਪਹਿਲਾ ਦਰਜਾ ਦਿੱਤਾ ਗਿਆ, ਹਰ ਕੰਮ ਦੇ ਵਿੱਚ ਔਰਤ ਨੂੰ ਪਹਿਲਾ ਸਥਾਨ ਦਿੱਤਾ ਗਿਆ। ਕੀ ਦੱਸਾਂ ਕਿਸੇ ਨੂੰ, ਕੀ ਦੱਸੇ ਔਰਤ ਕਿਸੇ ਨੂੰ ਬੋਲ ਕੇ ਵੀ ਔਰਤ ਤੇ ਕਿੰਨਾ ਜ਼ੁਲਮ ਹੁੰਦਾ ਹੈਗਾ। ਜਿਹੜਾ ਝੱਲੇ ਸੋ ਹੀ ਜਾਣੇ। ਕੀ ਕਰਾਉਣਾ ਇਹ ਜੇ ਪੈਸੇ ਨੂੰ, ਜਿਹੜੀ ਔਰਤ ਸਾਰਾ ਦਿਨ ਨਾਲੇ ਘਰ ਸਾਂਭਦੀ ਆ, ਨਾਲੇ ਜਵਾਕ ਸਾਂਭਦੀ ਆ, ਨਾਲੇ ਪਸ਼ੂ ਢਾਡਾ ਸਾਂਭਦੀ ਆ, ਨਾਲੇ ਲੋਕਾਂ ਦੇ ਤਾਨਿਆਂ ਤੋਂ ਬਚਦੀ ਆ, ਪਰ ਉਹਦਾ ਬੰਦਾ ਪੀ ਕੇ ਉਹਨੂੰ ਫੇਰ ਵੀ ਕੁੱਟਦਾ, ਫੇਰ ਵੀ ਮਾਰਦਾ, ਫੇਰ ਵੀ ਜਲੀਲ ਕਰਦਾ। ਕਿੰਨੀ ਔਖੀ ਆ ਔਰਤ, ਕਿੰਨੀ ਔਖੀ ਆ ਔਰਤ।
ਹੇ ਪ੍ਰਮਾਤਮਾ, ਅੱਜ ਸੱਚੀ ਦੁਖੀ ਹੋਈ ਪਈ ਆਂ, ਹੱਥ ਬੰਨ੍ਹ ਕੇ ਤੇਰੇ ਮੂਹਰੇ ਇੱਕ ਅਰਦਾਸ ਕਰਦੀ ਆਂ, ਜੇ ਤੂੰ ਸੱਚੀ ਹੈਗਾ ਨਾ, ਜੇ ਤੂੰ ਸੱਚੀ ਔਰਤਾਂ ਦੀ ਸੁਣਦਾ ਨਾ, ਇਹੋ ਜਿਹਾ ਪਾਸਾ ਪਲਟ ਪਰਮਾਤਮਾ, ਇਹੋ ਜਿਹਾ ਪਾਸਾ ਪਲਟ ਨਾ ਕਿ ਬੰਦੇ ਦੇ ਸਾਰੇ ਕੰਮ ਸਾਡੇ ਕੋਲ ਹੋਣ ਤੇ ਬੰਦੇ ਦਾ ਸਾਰਾ ਰੁਤਬਾ ਸਾਡੇ ਕੋਲੇ ਹੋਵੇ ਤੇ ਬੰਦੇ ਦੀ ਜਗ੍ਹਾ ਸਾਡੇ ਕੋਲੇ ਹੋਵੇ। ਫੇਰ ਇਹਨਾਂ ਨੂੰ ਪਤਾ ਲੱਗੇ ਕਿ ਔਰਤ ਪਲ ਪਲ ਮਰਦੀ ਹੈ, ਔਰਤ ਮਿੰਟ ਮਿੰਟ ਤੇ ਮਰਦੀ ਹੈ, ਔਰਤ ਮਿੰਟ ਮਿੰਟ ਤੇ ਮਰਦੀ ਹੈ ਔਰਤ। ਸਹੀ ਕਿਹਾ ਸਿਆਣਿਆਂ ਨੇ, ਔਰਤ ਦਾ ਨਾ ਪੇਕਿਆਂ ਦੇ ਘਰ ਚ ਘਰ ਹੁੰਦਾ, ਨਾ ਸਹੁਰਿਆਂ ਦੇ ਘਰ ਚ ਘਰ ਹੁੰਦਾ, ਕੋਈ ਘਰ ਨਹੀਂ ਹੁੰਦਾ ਔਰਤ ਦਾ।
ਉੱਠ ਖੜੋ ਸਰਦਾਰਨੀ ਜੀ, ਚਾਹ ਪੀ ਲੈਂਦੇ ਤੁਸੀਂ।
ਰੱਖ ਦੇ ਇੱਥੇ, ਰੱਖ ਦੇ।
ਪੀ ਲਿਓ ਚੰਗਾ ਜੀ।
ਰੱਖ ਦੇ।
ਦੇਖੀ ਹਲੇ ਹਜੇ ਤੱਕ ਨਹੀਂ ਉੱਠੇ ਹੈਗੇ। ਤੁਸੀਂ ਚਾਹ ਠੰਡੀ ਕਰਤੀ ਜੀ, ਚਾਹ ਨਹੀਂ ਪੀਤੀ ਹੈਗੀ। ਚੱਲ ਤੱਤੀ ਕਰਕੇ ਲਿਆਉਣਾ ਮੈਂ, ਫਿਰ ਹੋਰ ਕੰਮ ਵੀ ਕਰਨੇ ਨੇ। ਲੈ ਮੈਂ ਹੁਣ ਧਾਰਾਂ ਧੂਰਾਂ ਵੀ ਕੱਢਣੇ ਸੀਗੇ, ਚੱਲ ਇੱਦਾਂ ਕਰਦਾ ਠਾ ਹੀ ਦਿੰਦਾ ਗਾ, ਕਿਤੇ ਫਿਰ ਸੋ ਜੇ। ਜੀ ਤੁਸੀਂ ਉੱਠ ਖੜਦੇ ਸਰਦਾਰਨੀ ਜੀ, ਚਾਹ ਮੈਂ ਪਹਿਲਾਂ ਵੀ ਠੰਡੀ ਕਰਤੀ ਤੁਸੀਂ ਨੇ, ਹੈਂ? ਉੱਠੋ ਨਾ, ਸਵੇਰ ਹੋ ਗਈ, ਤੁਸੀਂ ਡਿਊਟੀ 'ਤੇ ਵੀ ਜਾਣਾ ਗਾ। ਅੱਜ ਲੇਟ ਕਾਹਤੋਂ ਹੋ ਗਏ ਤੁਸੀਂ ਉੱਠਣ ਕੰਨੀ ਹੈਂ?
ਪਤਾ ਨਹੀਂ ਕਿਉਂ ਮੇਰੀ ਅੱਖ ਹੀ ਨਹੀਂ ਖੁੱਲੀ।
ਲੈ ਚਾਹ ਪੀ ਲਓ, ਮੈਂ ਸਾਰੇ ਕੰਮ ਕਰਤੇ, ਝਾੜੂ ਵੀ ਲਾਤਾ, ਪੋਚਾ ਵੀ ਲਾਤਾ।
ਹਾਏ ਰੱਬਾ, ਟਾਈਮ ਕਿੰਨਾ ਹੋ ਗਿਆ?
ਕੀ ਹੋ ਗਿਆ? ਐਂ ਕਾਹਤੋਂ ਝਾਕਦੇ ਹੋ ਤੁਸੀਂ ਮੇਰੇ ਕਨੀ?
ਨਹੀਂ ਨਹੀਂ, ਕੁਛ ਨਹੀਂ।
ਹੈਂ?
ਕੁਛ ਨਹੀਂ। ਚਾਹ ਤੁਸੀਂ ਬਣਾ ਕੇ ਲਿਆਏ ਹੋ?
ਹਾਂ, ਮੈਂ ਬਣਾ ਕੇ ਲਿਆਇਆ।
ਮੈਨੂੰ ਐ ਲੱਗਦਾ ਕੀ ਬਦਲ ਗਿਆ ਤੇਰਾ ਸਮਾਂ।
ਨਾਲੇ ਤੁਸੀਂ ਇੱਦਾਂ ਕਰੋ, ਡਿਊਟੀ ਤੇ ਵੀ ਜਾਣਾ ਨਾ, ਜਲਦੀ ਤਿਆਰ ਹੋ ਜਾਓ, ਮੈਂ ਤੁਹਾਡੇ ਵਾਸਤੇ ਪਾਣੀ ਤੱਤਾ ਕਰਤਾ।
ਹਾਂ, ਠੀਕ ਹੈ।
ਹਾਂ, ਆ ਤੁਹਾਡਾ ਆ ਪਲਾਸ, ਹਲੋ, ਆ ਪੈਨ ਵੀ ਲੈ ਲਓ ਤੇ ਮੈਂ ਕਰਦਾ ਧਾਰਾਂ ਕੱਢਿਆ ਮੈਂ, ਠੀਕ ਆ?
ਠੀਕ। ਇਹਦਾ ਮਤਲਬ ਵਾਹਿਗੁਰੂ ਨੇ ਮੇਰੀ ਸੁਣ ਲਈ, ਕਰਤੀ ਅਦਲਾ ਬਦਲੀ। ਚਾਹ ਵੀ ਇਹ ਬਣਾ ਕੇ ਲਿਆਇਆ, ਹਜੇ ਕਹੀ ਜਾਂਦਾ ਮੈਂ ਧਾਰਾਂ ਕੱਢਣੀਆਂ ਨੇ। ਵਾਹ ਰੱਬਾ ਵਾਹ, ਤਾਂ ਮੇਰੀ ਛੇਤੀ ਉਹ ਸੁਣ ਲਈ। ਆਹੀ ਚਾਹੁੰਦੀ ਸੀ ਮੈਂ। ਚਾਹ ਬੜੀ ਸਵਾਦ ਬਣਾਈ ਆ, ਇਹਦਾ ਮਤਲਬ ਇਹਨੂੰ ਆਉਂਦੀ ਹੈ।